ਅਸਲਾਮ ਵਾਲੇਕੁਮ ਪਿਆਰੇ ਦੋਸਤੋ ਮੈਂ ਹਾਂ ਮੁਹੰਮਦ ਵਸੀਮ ਤੇ ਤੁਸਾਂ ਦੇ ਸਾਡਾ YouTube ਚੈਨਲ ਉਮਾਨ ਦਾ ਮਾਹੌਲ ਉਮੀਦ ਕਰਾਂ ਦਾ ਸਭ ਦੋਸਤ ਖੈਰ ਖੈਰੀਅਤ ਨਾਲ ਉਸਨ ਤੇ ਬਿਲਕੁਲ ਠੀਕ ਹੋਸਨ ਅੱਜ ਤੱਕ ਉਮਾਨ ਦਾ ਮਾਹੌਲ ਚੈਨਲ ਦੇ ਉਤੇ ਪਾਕਿਸਤਾਨ ਦਾ ਮਾਹੌਲ ਲਿਖੂ ਬੇਹੱਦ ਜ਼ਿਆਦਾ ਹੀ ਅੱਜ ਧੁੰਦ ਬਣੀ ਖੜੀ ਹੈ ਤੇ ਹੁਣ ਮੈਂ ਆਮ ਛੋਰੇ ਸਕੂਲ ਛੋੜਨ ਤੇ ਮੈਂ ਕਿ ਚਲੋ ਇਹ ਧੁੰਦ ਮੈਂ ਇੰਜੋਏ ਕੀਤੀ ਆਪਣੇ ਵੀਵਰ ਕੋ ਵੀ ਇੰਜੋਏ ਕਰਾਂ ਪਤਾ ਲੱਗੇ ਕਿ ਪਾਕਿਸਤਾਨ ਵਿੱਚ ਕੀ ਮਾਹੌਲ ਚੱਲਦਾ ਫਿਰ ਦੇ ਦੇ ਪੇ ਹਰ ਪਾਸੋਂ ਧੁੰਦ ਦਾ ਬਿਲਕੁਲ ਹੀ ਖਤਰਨਾਕ ਆਲਮ ਹੈ ਕਿਉਂਕਿ ਮੇਰਾ ਹੰਨਾਕੀ ਟੈਮ ਬਿਲਕੁਲ ਬਰਫ ਵਾਲੀ ਕਾਰ ਸੀਗੇ ਤੇ ਪੀਪਲਾਂ ਦੇ ਉੱਤੇ ਵੀ ਬਰਫ ਜੰਮਦੀ ਹੈ ਇਤਨੇ ਜ਼ਿਆਦਾ ਧੁੰਦ ਹੈ ਕਿਉਂਕਿ ਦੂਰ ਦੂਰ ਤੈ ਤਾਂ ਕਛ ਨਹੀਂ ਨਜ਼ਰਦੀ ਨਜ਼ਦੀਕ ਤੋ ਕਛ ਨਹੀਂ ਨਜ਼ਰਦੀ ਇਹ ਹਾਲ ਹੈ ਧੁੰਦ ਦਾ ਆਲਮ ਅੱਜ ਬਿਲਕੁਲ ਹੀ ਜ਼ਿਆਦਾ ਹੈ ਇਸ ਟਾਈਮ ਟਾਈਮ ਤਿੰਨਾ ਪੇ 9:17 ਮਿੰਟ ਤੁਸੀਂ ਇਹ ਦੇਖੋ ਹਾਲੀ ਵੀ ਧੁੰਦ ਬਿਲਕੁਲ ਲੱਗਦੇ ਅੱਜ ਦਾ 11 ਵਜੇ ਤੋਂ ਪਹਿਲੇ ਨਹੀਂ ਖਤਮ ਥਿੰਦੀ ਚਲੋ ਮੈਂ ਹੁਣ ਇਹ ਟੈਮ ਚੁੱਕੋ ਛੋੜਨਾ ਬਾਲਕੋ ਤੇ ਹੱਥ ਮੇਰੇ ਕੁਲਫੀ ਵਾਲੀ ਕਾਰ ਤੀਂ ਕਿੰਦੇ ਮੈਂ ਆਪੇ ਕੁਲਫੀ ਵਾਲੀ ਕਾਰ ਤੀ ਗਿਆ ਹੁਣ ਘਰ ਵੀ ਨੇ ਚਾਹ ਪੀਨੇ ਤੇ ਵਲ ਹੋ ਸਕਦੇ ਕੋ ਜਾ ਕੇ ਦੀ ਗਰਮਤੀ ਆਉ ਕਿਉਂਕਿ ਇਸ ਟਾਈਮ ਮੈਂ ਆਪਣੇ ਹਮ ਸੁਲਤਾਨ ਦਰਬਾਰ ਕੋ ਲਾਇਆ ਵਦਾ ਤੇ ਇਹਦੇ ਤੇ ਆਪਣੇ ਸਤਾਨ ਦਾ ਹੋਰ ਮੋਰਸਾਈਕਲ ਦੋ ਮੋਰਸਾਈਕਲ ਇਹ ਨਿਆਦਾ ਦਰੀਏ ਕੁਝ ਰੇਸ ਤੇ ਹੱਥ ਰੱਖ ਅਗਰ ਰੇਸ ਤੇ ਹੱਥ ਰੱਖੇ ਨਾ ਤਾਂ ਬਹੁਤ ਜ਼ਿਆਦਾ ਹੀ ਅੰਡ ਲੱਗਦੀ ਹੈ ਕੋਲ ਪਹੁੰਚਣਾ ਨਾ ਤੇ ਆਪਣੇ ਪਾਸ ਵੀ ਜੇ ਕੋ ਮਾਸ਼ਾਅੱਲ ਇਤਨੀ ਜ਼ਿਆਦਾ ਥੰਦੇ ਪੌਂ ਜ਼ਿਆਦਾ ਬੋਂ ਜ਼ਿਆਦਾ ਹਾਈ ਹਾਈ ਕਿਉਂਕਿ 우ਮਾਨ ਦੇ ਵਿੱਚ ਇਹ ਨਜ਼ਾਰਾ ਸਾ ਦੇਖਣ ਕਿ ਤੇ ਲੋਹਵੇਂ ਨੇ ਤੇ ਇਥੇ ਮਾਸ਼ਾਅੱਲ ਬੇहद ਖੂਬਸੂਰਤ ਨਜ਼ਾਰਾ ਨਜ਼ਰ ਆ ਦੇ ਥੰਦਾ ਫਿਊ ਮੂਮੈਂਟਸ ਲੇਟ ਕਿਉਂਕਿ ਵੀਵਰ ਜੁਵਾਨ ਘਾਹ ਕਪੇਦੇ ਪੈਨ ਤੇ ਮੇਰੀ ਵਾਰੀ ਲੈਨੇ ਮੇਰੇ ਤੂੰ ਘਾਪਾ ਹਮਾਦਾ ਕਹੂੰ ਕਿ ਕਰਦਾ ਵਦੀ ਵਾ ਵਾ ਬਾਬਰ ਅਲੀ ਤੂੰ ਕੀ ਕੀਦੀ ਮੈਂ ਅੱਛਾ ਮਾਸ਼ਾਅੱਲ ਯਾਰ ਇਹ ਮੇਰਾ ਜਵਾਨ ਬਾਬਰ ਅਲੀ ਆਹ ਕਪਨ ਜ਼ੋਰ ਗੱਦਿਆ ਮਾਸ਼ਾਅੱਲਾ ਮਾਸ਼ਾਅੱਲਾ ਸਹੀ ਹੈ ਮੇਰਾ ਪੁੱਤਰ ਜ਼ੋਰ ਗੱਦ ਮਸਜਿਦ ਗਿਆਵੇਂ ਹਾਂ ਸਕੂਲ ਗਿਆਵੇਂ ਹਾਂ ਵਾਹ ਸਿੰਘ ਵਾਹ ਮਾਸ਼ਾਅੱਲਾ ਮਸਜਿਦ ਆਦੇ ਪੜਾਉਂ ਸਕੂਲ ਪੜਾਉਂ ਹਾਂ ਹਾਂ ਮੈਂ ਕਿਤਨੀ ਪਰਦਾ ਬੇ ਸਕੂਲ ਚ ਉਹ ਤਾਂ ਬਦਲ ਖਾ ਅੱਛਾ ਸਕੂਲ ਐ ਮੋਟ ਬਦਲ ਨਿਕਲਿਆ ਨੇ ਜਵਾਨ ਮੇਰਾ ਨਹੀਂ ਸਕੂਲ ਐ ਮੋਟ ਮੋਟ ਬਦਲ ਦਿਖਾਇਆ ਨੇ

ਮੇਰਾ ਕੰਮ ਸੇ ਘੰਪਿੰਦਾ ਪੰਜ ਮਾਣ ਬਤਾ ਲੋ ਸੀ ਚਾਹਤਾ ਆ ਕਿਉਂਕਿ ਮੈਂ ਆ ਰਹੇ ਨੇ ਤੇ ਮੈਂ ਕਿਉਂਕਿ ਸਾਰੇ ਡਰਾਮੇ ਚ ਬਹੁਤ ਵੱਡਾ ਕਿਰਦਾਰ ਹੁੰਦੇ ਇਹ ਬੰਦਾ ਇਹ ਕਿਹਾ ਸੀ ਕਿ ਇਹਦੇ ਬੱਕਰੀ ਯਾਰ ਅਨ ਮੈਂ ਅੱਜ ਕਾ ਸਾਡੇ ਹਾਏ ਹਾਏ ਵੱਡੇ ਯੂਟਿਊਬਰ ਵੀਰ ਦੇਤੇ ਮਾਲ ਸਰ ਇੰਤਜ਼ਾਰ ਖੜੇ ਉਹਨੇ ਕੋ ਖਾ ਦੀ ਜ਼ਿਆਦਾ ਜਲਦੀ ਤੇ ਅਸਾਂ ਕਿਉਂਕਿ ਵੀਰ ਅਸਾਂ ਆਇਆ ਸੀ ਦੁਕਾਨ ਤੇ ਬੂਟ ਘਨਣ ਸ਼ਹਿਰ ਗੁਦਪੁਰ ਦੇ ਵਿੱਚ ਤੇ ਮਾਸ਼ਾਅੱਲਾ ਇਫਤਿਹਾਨ ਭਾਈ ਜਿਹੜੇ ਦੁਕਾਨਦਾਰ ਹੈ ਤੇ ਇਹ ਸਾਰੇ ਵੀਰ ਨਿਕਲਣ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਇਹਨਾਂ ਸਾ ਨੂੰ ਪਹਿਲੇ ਆਣੀ ਆਖਰੀ ਤੇ ਕਿ ਤੁਹਾਡੀ ਇੱਕ ਵੀਡੀਓ ਦੇ ਵਿੱਚ ਤੁਸੀਂ ਵਪਾਰੀ ਬਣੇ ਹੁੰਦਾ ਵੇ تے میں جی ٹھیک ہے کیونکہ بہت ساری خوشی تھی ہے تنویر بھائیوں نے نال ہیں میرا قاضی تے اپ نو تے ہوناں دے ماشاءاللہ سامان جگہ بھلا کیتی بیٹھے ہیں نہیں نہیں کوئی نہیں ہے ایک ہی شاپ ہے کیتی بیٹھے ہیں بازار میں کڈی بیٹھے ہیں انہاں دی ایک گودپور دے شاپ ہے ال سعودی گیٹ دے سامنے بالکل سمجھ دیکھو گیٹ نال ال سعودی والے دکان ہے انہاں دے نال انہاں دکان ہے ماشاءاللہ بہت بڑی دکان ہے کہ جڑا دوست تسمان گھنانا دے تو ڈسکاؤنٹ بھی ملسی